ਮੈਂ ਸਰਪੰਚ ਡਾਕਟਰ ਅਸ਼ਵਨੀ ਮਲਹੋਤਰਾ, ਆਬਾਦੀ ਚੰਡੀਗੜ੍ਹ ਤੋਂ, ਜੋ ਕਿ ਲਗਾਤਾਰ ਹੀ ਤੁਹਾਨੂੰ ਲਾਈਵ ਵੀਡੀਓ ਮੈਂ ਦਿਖਾ ਰਿਹਾ। ਮੇਰੇ ਪਿੰਡ ਦੇ ਇਦਾਂ ਦੇ ਮਾੜੇ ਹ- ਘਰਾਂ ਦੇ ਹਾਲਾਤ ਸੀਗੇ ਤੇ ਉਹ ਪਾਣੀ ਆਉਣ ਦੇ ਕਾਰਨ ਬਹੁਤ ਜ਼ਿਆਦਾ ਹੀ ਮੰਦੇ ਹਾਲਾਤ ਹੋ ਚੁੱਕੇ ਆ। ਤੇ ਅਸੀਂ ਤੁਹਾਨੂੰ ਲਾਈਵ ਹੀ ਸਾਰੀ ਵੀਡੀਓ ਦਿਖਾ ਰਹੇ ਹਾਂ ਪੂਰੇ ਪਿੰਡ ਦੀਆਂ ਵੀ ਆ। ਤੇ ਬਾਕੀ ਦੇ ਘਰਦਿਆਂ ਨਾਲ ਵੀ ਗੱਲਬਾਤ ਕਰਦੇ। ਮੇਰੇ ਘਰ ਦੇ ਨਾਲ ਹੀ ਬਿਲਕੁਲ ਘਰ ਸੀਗਾ, ਜਿਸ ਦੇ ਘਰ ਵਿੱਚ ਸਭ ਤੋਂ ਪਹਿਲਾਂ ਪਾਣੀ ਮਤਲਬ ਕਿ ਇੱਥੋਂ ਸਾਡੇ ਸਟਾਰਟ ਹੋਇਆ ਇਹਨਾਂ ਦੇ ਘਰ ਆਉਣ ਲਈ। ਦੇਖੋ, ਇਹਨਾਂ ਦਾ ਵਿਚਾਰਿਆਂ ਦਾ ਸਮਾਨ ਜਿਹੜਾ ਸੀਗਾ ਸਾਰਾ ਹੀ ਖਰਾਬ ਹੋ ਚੁੱਕਿਆ, ਅਲਮਾਰੀ, ਬੈੱਡ ਸਭ ਖਰਾਬ। ਕੋਈ ਸਮਾਨ ਇਹਨਾਂ ਦਾ ਇੱਦਾਂ ਦਾ ਸੀਗਾ ਜੋ ਕਿ ਰੁੜ ਹੀ ਚੁੱਕਿਆ। ਤੇ ਇੱਥੋਂ ਪਾਣੀ ਦਾ ਵਹਾਅ ਇੰਨਾ ਸੀਗਾ ਕਿ ਘੱਟੋ ਘੱਟ ਵੀ ਇੱਥੋਂ ਅੱਠ ਦਸ ਫੁੱਟ ਤੋਂ ਮਤਲਬ ਕਿ ਅੱਪ ਜਾਂਦਾ ਪਿਆ ਸੀਗਾ। ਤੇ ਇਹ ਦੇਖ ਸਕਦੇ ਹੋ ਇਹਨਾਂ ਦੇ ਕੀ ਬਿਸਤਰੇ, ਗੱਦੇ ਗੁੱਦੇ ਸਭ ਕੁਛ ਹੀ ਖਰਾਬ ਹੋ ਚੁੱਕਿਆ। ਤੇ ਇੱਥੇ ਸਭ ਤੋਂ ਹੀ ਪਹਿਲਾਂ ਪਾਣੀ ਆਇਆ ਸੀ। ਬਾਕੀ ਇਹਨਾਂ ਨਾਲ ਵੀ ਚਲੋ ਆਪਾਂ ਗੱਲਬਾਤ ਕਰਦੇ ਹਾਂ, ਥੋੜ੍ਹੇ ਅੰਦਰ ਦੇ ਹਾਲਾਤ ਦਿਖਾ ਦਿੰਦੇ ਆ ਤੁਹਾਨੂੰ। ਹਾਂਜੀ, ਇਹ ਦੇਖ ਸਕਦੇ ਹੋ ਕਿ ਇਹਨਾਂ ਦੇ ਪੂਰੇ ਹੀ ਉੱਪਰ ਤੱਕ, ਛੱਤ ਤੱਕ ਪਾਣੀ ਪਹੁੰਚ ਚੁੱਕਿਆ ਸੀਗਾ। ਤੇ ਇਹਨਾਂ ਦੇ ਸਗੋਂ ਲੜਕੀ ਦਾ ਵੀ ਵਿਆਹ ਸੀਗਾ ਤੇ ਉਹਨਾਂ ਲਈ ਕੁਛ ਨਾ ਸਮਾਨ ਵਗੈਰਾ ਬਣਾਇਆ ਦਾ ਸੀਗਾ, ਤੇ ਉਹ ਤੁਸੀਂ ਦੇਖ ਸਕਦੇ ਹੋ ਇਹ ਸਾਰਾ ਹੀ ਸਮਾਨ ਖਰਾਬ ਹੋ ਚੁੱਕਿਆ, ਜਿਸ ਤਰ੍ਹਾਂ ਕੱਪੜਾ ਲੀੜਾ ਜਾਂ ਕੁਛ ਹੋਰ ਸਮਾਨ। ਇਹ ਦੇਖ ਸਕਦੇ ਹੋ ਤੁਸੀਂ, ਲਾਈਵ ਤਸਵੀਰਾਂ ਤੁਹਾਡੇ ਸਾਹਮਣੇ ਹੈ। ਇਹ ਦੇਖੋ, ਵਿਚਾਰਿਆਂ ਨੇ ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ ਤੇ ਥੋੜ੍ਹੇ ਸੂਟ ਸਾਟ, ਕੱਪੜੇ ਕੁਪੜੇ ਵਗੈਰਾ ਇਸ ਤਰ੍ਹਾਂ ਲੈ ਕੇ ਰੱਖੇ ਸੀਗੇ ਕੁੜੀ ਦੇ ਵਿਆਹ ਲਈ। ਤੇ ਇਹ ਹੜ੍ਹ ਦੇ ਆਉਣ ਦੇ ਕਾਰਨ ਬਹੁਤ ਹੀ ਜ਼ਿਆਦਾ ਮੰਦੇ ਹਾਲਾਤਾਂ ਵਿੱਚ ਇਹਨਾਂ ਟਾਈਮ ਪਾਸ ਕੀਤਾ। ਇਹ ਵੀ ਮੇਰੇ ਘਰ ਵਿੱਚ ਹੀ ਰੁਕੇ ਸੀਗੇ। ਮੇਰੇ ਡਬਲ ਸਟੋਰੀ ਮਕਾਨ ਸੀਗਾ ਤੇ ਉਹਦੇ ਉੱਪਰ ਹੀ ਰੁਕੇ ਦੇ ਸੀਗੇ। ਤੇ ਬਾਕੀ ਪਰਿਵਾਰ ਇਹਨਾਂ ਦਾ ਅਸੀਂ ਪਿੰਡੋਂ ਮਤਲਬ ਕਿ ਕੱਢ ਕੇ ਤੇ ਦੂਸਰੀ ਥਾਂ ਸ਼ਿਫਟ ਕੀਤਾ ਸੀਗਾ। ਤੇ ਇਹ ਦੇਖ ਸਕਦੇ ਹੋ ਇਹਨਾਂ ਦੇ ਲਾਈਵ ਤਸਵੀਰਾਂ ਤੁਸੀਂ। ਬਾਕੀ ਇਹਨਾਂ ਦਾ ਚਲੋ ਗੱਲਬਾਤ ਵੀ ਥੋੜ੍ਹੇ ਕਰਦੇ ਆ। ਤੇ ਇਹਨਾਂ ਘਰ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਚੁੱਕਿਆ। ਤੇ ਹਾਂਜੀ ਚਾਚਾ ਜੀ, ਥੋੜ੍ਹਾ ਦੱਸਿਓ ਤੁਸੀਂ ਮਤਲਬ ਕਿ ਜਿਹਦੇ ਹੜ੍ਹ ਆਇਆ ਤੇ ਕੀ ਕੰਡੀਸ਼ਨਾਂ ਵਿੱਚੋਂ ਨਿਕਲੇ ਹੋ ਤੁਸੀਂ?
ਯਕਦਮ ਪਾਣੀ ਆ ਗਿਆ, ਸਾਨੂੰ ਪਤਾ ਨਹੀਂ ਲੱਗਾ ਤੇ ਬਸ ਬੱਚੇ ਕੱਢ ਕੇ ਬਾਹਰ ਤੇ ਅਸੀਂ ਦੂਜੇ ਘਰ ਚਲ ਗਏ ਹਾਂ।
ਅੱਛਾ। ਅੱਛਾ, ਤੇ ਉਸ ਟਾਈਮ ਦੇ ਵਾਸਤੇ ਜਾਨਾਂ ਬਚਾਉਣੀਆਂ ਔਖੀਆਂ ਹੋ ਚੁੱਕੀਆਂ ਸੀਗੀਆਂ।
ਸਮਾਨ ਦਾ ਤੇ ਪਤਾ ਹੀ ਕੋਈ ਨਹੀਂ ਤੇ।
ਅੱਛਾ, ਸਮਾਨ ਤੁਹਾਡੇ ਕੋਲ ਕੋਈ ਵੀ ਨਹੀਂ ਚੁੱਕਿਆ ਗਿਆ ਇਸ?
ਕੋਈ ਨਹੀਂ ਚੁੱਕਿਆ ਗਿਆ, ਸਾਰਾ ਸਮਾਨ ਬਰਬਾਦ ਹੋ ਗਿਆ।
ਠੀਕ ਹੈ। ਤੇ ਜਿਹੜੇ ਕੁੜੀ ਦੇ ਜਿੱਦਾਂ ਵਿਆਹ ਸੀਗਾ ਕਿ ਉਹਦੇ ਲਈ ਜਿਹੜੇ ਤੁਸੀਂ ਥੋੜ੍ਹੇ ਬਹੁਤੇ ਕੱਪੜੇ ਲੀੜੇ ਲਏ ਦੇ ਸੀ?
ਉਹ ਵੀ ਸਾਰਾ ਬਰਬਾਦ ਹੋ ਗਿਆ ਸਮਾਨ।
ਅੱਛਾ, ਜਿੰਨਾ ਕੁੜੀ ਦੇ ਵਿਆਹ ਲਈ ਤੁਸੀਂ ਸਮਾਨ ਬਣਾਇਆ ਦਾ ਸੀਗਾ ਉਹ ਵੀ ਬਰਬਾਦ ਹੋ ਚੁੱਕਿਆ ਜੀ।
ਬਰਬਾਦ ਹੋ।
ਤੇ ਜਿਹੜਾ ਤੁਹਾਡੇ ਬਾਹਰ ਦੇ ਜਿਹੜੇ ਸਮਾਨ ਹੁੰਦਾ ਰਿਹਾ ਸੀ ਉਹ ਵੀ ਰੁੜ ਚੁੱਕਿਆ ਸੀਗਾ?
ਸਾਰਾ ਰੁੜ ਗਿਆ।
ਹਾਂਜੀ, ਤੇ ਇਹ ਵੇਖ ਸਕਦੇ ਹੋ ਇਹਨਾਂ ਬੈੱਡ ਵੀ ਲਾਗੇ ਬਿਲਕੁਲ ਹੀ ਖਰਾਬ ਹੋ ਚੁੱਕੀ। ਇਹ ਥੋੜ੍ਹਾ ਅੜ ਗਏ ਸੀਗੇ, ਨਹੀਂ ਤੇ ਇਹ ਵੀ
ਸਭ ਟੁੱਟ ਭੱਜ ਗਏ।
ਰੁੜਦੇ ਪਏ ਸੀਗੇ। ਤੇ ਇਹ ਦੇਖ ਸਕਦੇ ਹੋ ਇਹਦੀ ਲਾਈਵ ਹੀ ਤਸਵੀਰ ਆਪਾਂ ਦਿਖਾ ਰਹੇ ਹਾਂ। ਤੇ ਇਹਨਾਂ ਦੇ ਬਹੁਤ ਹੀ ਜ਼ਿਆਦਾ ਮੰਦੇ ਹਾਲਾਤ ਸੀਗੇ। ਤੇ ਪ੍ਰਸ਼ਾਸਨ ਅੱਗੇ ਇਹ ਮੈਂ ਰਿਕੁਐਸਟ ਕਰਨਾ ਚਾਹੁੰਦਾ ਕਿ ਮੇਰੇ ਪਿੰਡਾਂ ਦੇ ਜਿੱਦਾਂ ਦੇ ਇੱਦਾਂ ਦੇ ਘਰਾਂ ਦੇ ਹਾਲਾਤ ਹੈ ਕਿ ਇਹਨਾਂ ਨੂੰ ਕੁਛ ਮਤਲਬ ਕਿ ਇਹਨਾਂ ਦਾ ਜੋ ਨੁਕਸਾਨ ਹੋਇਆ ਹੈਗਾ, ਇਹਨਾਂ ਦਾ ਕੋਈ ਇਹਨਾਂ ਮੁਆਵਜ਼ਾ ਦਿੱਤਾ ਜਾਏ ਔਰ ਇਹਨਾਂ ਨੂੰ ਕੁਛ ਘਰ ਦੀ ਫੈਸਿਲਿਟੀ ਵੀ ਦਿੱਤੀ ਜਾਏ, ਜਿਸ ਤਰ੍ਹਾਂ ਘਰ ਘੁਰ ਥੋੜ੍ਹਾ ਬਣਾ ਕੇ ਦਿੱਤਾ ਜਾਏ, ਜੋ ਕਿ ਮੰਦੇ ਹਾਲਾਤਾਂ ਵਿੱਚ ਇਹਨਾਂ ਟਾਈਮ ਪਾਸ ਕੀਤਾ। ਮੈਂ ਬਹੁਤ ਹੀ ਧੰਨਵਾਦੀ ਜਾਵਾਂਗਾ ਪ੍ਰਸ਼ਾਸਨ ਦਾ, ਸਰਕਾਰ ਦਾ। ਡਾਕਟਰ ਅਸ਼ਵਨੀ ਮਲਹੋਤਰਾ, ਆਬਾਦੀ ਚੰਡੀਗੜ੍ਹ ਸਰਪੰਚ।